ਮਾਨਸਾ ਵਿੱਚ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਚੋਰਾਂ ਨੇ। ਤੁਹਾਨੂੰ ਦੱਸ ਦਈਏ ਕਿ ਮਾਨਸਾ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ 50,000 ਰੁਪਏ ਨਕਦੀ ਲੈ ਕੇ ਚੋਰ ਰਫੂ ਚੱਕਰ ਹੋ ਗਏ। ਇਸ ਦੇ ਸਬੰਧ ਵਿੱਚ ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨੇ ਜਦੋਂ ਆ ਕੇ ਦੁਕਾਨ ਖੋਲ੍ਹੀ ਤਾਂ ਉਸ ਦੇ ਹੋਸ਼ ਉੱਡ ਗਏ ਅਤੇ ਜਦੋਂ ਉਸਨੇ ਆ ਕੇ ਆਪਣੇ ਗੱਲੇ ਚੈੱਕ ਕੀਤੇ ਜਿੱਥੇ ਪੈਸੇ ਰੱਖਦਾ ਹੈ, ਤਾਂ ਉਸ ਵਿੱਚੋਂ 50,000 ਰੁਪਏ ਜੋ ਰੁਪਏ ਸਨ, ਚੋਰ ਲੈ ਕੇ ਰਫੂ ਚੱਕਰ ਹੋ ਚੁੱਕੇ ਸਨ ਅਤੇ ਇਸ ਦੀ
ਇਹ ਦੁਕਾਨ ਅਗਰਵਾਲ ਦੇਸੀ ਘਿਓ ਭੰਡਾਰ ਵਾਲੀ ਦੁਕਾਨ ਹੈ ਜੀ। ਇਹ ਬਿਲਕੁਲ ਥਾਣੇ ਦੇ ਨਜ਼ਦੀਕ ਹੈ, 12 ਗੁਰਦੁਆਰਾ ਚੌਂਕ ਦੇ ਵਿੱਚ ਪੈਂਦੀ ਹੈ। ਜੇ ਮੈਂ ਇੱਕੋ ਹੀ ਗੱਲ ਕਹਿਣਾ ਵੀ ਜੇ ਇਹ ਦੁਕਾਨ ਹੀ ਸੇਫ ਨਹੀਂ, ਇੱਥੋਂ ਦੇ ਲੋਕ ਸੇਫ ਨਹੀਂ, ਮੈਂ ਕਹਿਣਾ ਵੀ ਮਾਨਸਾ ਮੰਡੀ ਬਿਲਕੁਲ ਹੀ ਸੇਫ ਨਹੀਂ। ਸਾਨੂੰ ਕਾਰੋਬਾਰ ਬੰਦ ਕਰਕੇ ਕਿਤੇ ਹੋਰ ਕੋਈ ਕਾਰੋਬਾਰ ਕਰਨਾ ਚਾਹੀਦਾ ਹੈ। ਇਹ ਕਾਰੋਬਾਰ ਬੰਦ ਕਰ ਦੇਣੇ ਚਾਹੀਦੇ, ਮੈਂ ਲੋਕਾਂ ਨੂੰ ਇਹ ਸਲਾਹ ਦਿੰਦਾ। ਦੂਸਰੀ ਬੇਨਤੀ, ਜਾਂ ਜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਇੱਛਾ ਵੀ ਅਸੀਂ ਕਰਿਆਨੇ ਦਾ ਕੰਮ ਕਰੀਏ ਜਾਂ ਹੋਰ ਜਿੰਨੇ ਸਾਡੇ ਵਪਾਰੀ ਭਾਈ ਛੋਟੇ ਕੰਮ ਕਰਦੇ ਨੇ, ਵੀ ਜੇ ਕੰਮ ਕਰਨਾ ਚਾਹੀਦਾ ਹੈ, ਤਾਂ ਤੁਹਾਨੂੰ ਆਪਦੀ ਰੱਖਿਆ ਆਪ ਕਰਨੀ ਪਊ। ਕਾਨੂੰਨ ਦੇ ਵਿੱਚ ਕੋਈ ਮੇਰੇ ਖਿਆਲ 'ਚ ਕੋਈ ਹੈ ਨਹੀਂ ਕਾਨੂੰਨੀ ਕਾਰਵਾਈ। ਰਾਤ ਦੀ ਦੇਖੋ, ਰਾਤ ਇਹਨਾਂ ਨੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਆਈ, ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈ। ਅਸੀਂ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਨੱਥ ਨਾ ਪਾਈ ਗਈ ਤਾਂ ਅਸੀਂ ਕਰਿਆਨਾ ਯੂਨੀਅਨ ਕਹੋ ਚਾਹੇ ਵਪਾਰ ਮੰਡਲ ਵੱਲੋਂ ਅਸੀਂ ਕੋਈ ਸਖਤ ਕਾਰਵਾਈ ਕਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਕਿਉਂ ਦਿਨੋਂ ਦਿਨ ਚੋਰੀਆਂ ਹੋ ਰਹੀਆਂ, ਇਹਦਾ ਕੋਈ ਹੱਲ ਨਹੀਂ ਹੈਗਾ। ਜੇ ਅਸੀਂ ਇਕੱਠੇ ਨਾ ਹੋਏ, ਜੇ ਅਸੀਂ ਨਾ ਉੱਠੇ, ਤਾਂ ਸਾਨੂੰ ਇਕੱਲੇ ਇਕੱਲੇ ਨੂੰ ਇਹ ਪਾੜ ਕੇ ਖਾ ਜਾਣਗੇ। ਸੋ ਮੇਰੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਡਰ ਤੋਂ ਉੱਤੇ ਉੱਠ ਕੇ ਆਪਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਆਪਣਾ ਰੱਖਿਆ ਆਪ ਕਰਨੀ ਚਾਹੀਦੀ ਹੈ ਪੂਰੀ ਸਖਤੀ ਨਾਲ।
ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ, ਪਹਿਲਾਂ ਸਾਡੇ ਕਰਿਆਨਾ ਐਸੋਸੀਏਸ਼ਨ ਦੇ ਸੁਰੇਸ਼ ਆਨੰਦਗੜੀਆ ਜੀ ਨੇ ਦੱਸਿਆ ਆ, ਸਾਰਾ ਸ਼ਹਿਰ ਖੜਾ ਇੱਥੇ। ਦੇਖੋ, ਥਾਣੇ ਤੋਂ 100 ਮੀਟਰ ਦੀ ਦੂਰੀ ਤੇ ਚੋਰੀ ਹੁੰਦੀ ਹੈ। ਇਹ ਚੋਰੀਆਂ ਅੱਜ ਦੀਆਂ ਨਹੀਂ, ਇਹ 2-4 ਸਾਲਾਂ ਦੇ ਵਿੱਚ ਜਿਹੜੀਆਂ ਲਗਾਤਾਰ ਚੋਰੀਆਂ, ਡਕੈਤੀਆਂ, ਫਿਰੌਤੀਆਂ ਦੇ ਫੋਨ, ਕਤਲ ਹੋ ਰਹੇ ਨੇ, ਨਸ਼ੇ ਦੀਆਂ ਨਦੀਆਂ ਵਗ ਰਹੀਆਂ। ਇਹ ਮੌਜੂਦਾ ਸਰਕਾਰ ਦੀ ਐਡੀ ਵੱਡੀ ਨਲਾਇਕੀ ਹੈ। ਊਂ ਤਾਂ ਰੈਲੀਆਂ ਕੱਢਦੇ ਨੇ ਯੁੱਧ ਨਸ਼ਿਆਂ ਵਿਰੁੱਧ, ਸਭ ਕੁਝ ਫਲੌਪ ਹੈ। ਇਹ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਤੇ ਪੁਲਿਸ ਪ੍ਰਸ਼ਾਸਨ ਤੇ ਚੋਰ, ਇਹ ਸਾਰੇ ਰਲੇ ਹੋਏ ਨੇ। ਅਸੀਂ ਇੱਕੋ ਹੀ ਅੱਜ ਵਪਾਰ ਮੰਡਲ ਵੱਲੋਂ ਕਹਿਣਾ ਚਾਹੁੰਦੇ ਹਾਂ, ਮੈਸੇਜ ਦੇਣਾ ਚਾਹੁੰਦੇ ਹਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ, ਵੀ ਜੇ ਅੱਜ ਇਹ ਚੋਰੀ ਨਾ ਫੜੀ ਗਈ ਜਾਂ ਇਹਨਾਂ ਤੇ ਨਾ ਇਹਨਾਂ ਨੇ ਰੋਕ ਲਾਈ, ਤਾਂ ਅਸੀਂ ਵਪਾਰ ਮੰਡਲ ਵੱਲੋਂ ਸਾਰਾ ਸ਼ਹਿਰ ਬੰਦ ਕਰਕੇ ਇਹਨਾਂ ਦੇ ਥਾਣੇ ਮੂਹਰੇ ਵੀ ਧਰਨਾ ਲਾਵਾਂਗੇ ਤੇ ਚੁਣੇ ਹੋਏ ਨੁਮਾਇੰਦਿਆਂ ਦੇ ਬਾਰ ਮੂਹਰੇ ਵੀ ਅਸੀਂ ਧਰਨਾ ਲਾਵਾਂਗੇ। ਫੇਰ ਸਾਨੂੰ ਇਸ ਗੱਲ ਦਾ ਪ੍ਰਸ਼ਾਸਨ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਲਾਂਭਾ ਨਾ ਦੇਣ। ਇਹ ਅੱਜ ਇਸ ਕਾਰਵਾਈ, ਮਤਲਬ ਇਹ ਕਾਰਵਾਈ ਅੱਜ ਹੋਣੀ ਚਾਹੀਦੀ ਹੈ, ਨਹੀਂ ਕੱਲ੍ਹ ਤੋਂ ਅਸੀਂ ਆਪਦਾ ਵਪਾਰ ਮੰਡਲ ਦੀ ਮੀਟਿੰਗ ਬੁਲਾ ਕੇ ਤੇ ਅਸੀਂ ਦਰੀ ਵਿਛਾਵਾਂਗੇ ਇਹਨਾਂ ਦੇ ਬਾਹਰ 'ਚ।